ਆ ਕਰੰਟ ਵਾਲੀ ਸਕੂਟਰੀ ਆ ਗਈ, ਲੜਕੀ ਚਲਾਵੇ, ਲੜਕੇ ਲਿਆ ਕੇ ਬੁੜੀ ਦੀਆਂ ਲੱਤਾਂ 'ਚ ਮਾਰੀ ਸਕੂਟਰੀ।
ਹੂੰ। ਅੱਛਾ।
ਅੰਕਲ ਸੋਰੀ, ਉਹ ਕਹਿੰਦਾ ਸੋਰੀ ਸੁਆਹ ਦੀਆਂ ਲੱਤਾਂ ਤਾਂ ਮੇਰੀਆਂ ਦੋਨੇ ਕੱਢਤੀਆਂ।
<laughs>
ਨਾ ਬੁੜੇ ਦਾ ਕਸੂਰ ਸੀ ਨਾ ਕੁੜੀ ਦਾ ਕਸੂਰ ਸੀ। ਕੁੜੀ ਦਾ ਹਾਂ ਸਕੂਟਰੀ ਦੂਜੀ ਜਿਹੜੀ ਕਰੰਟ ਵਾਲੀ ਹੈ, ਇਹ ਐਂ ਲੱਗਦਾ ਵੀ ਧੱਕਾ ਦਿੱਤਾ ਹੁੰਦਾ ਜਿਵੇਂ ਕਿਸੇ ਨੇ।
ਸਕੂਟਰੀ ਤੇ? ਹਾਂ।
ਇਹਦਾ ਐ ਨਹੀਂ ਪਤਾ ਕਈ ਵਾਰੀ ਬਰਾਂਡੇ 'ਚ ਮੇਰੇ ਸਾਥੀ ਜਾ ਕੇ ਭਾਂਡਿਆਂ 'ਚ ਵੜ ਜੇ, ਕਿਉਂ ਮੇਰੇ ਵਰਗਾ ਖੜਾ ਆਪਣੇ ਸਾਨੂੰ ਦੇਸੀਆਂ ਨੂੰ ਅਕਲ ਨਹੀਂ ਹੁੰਦੀ, ਚਾਬੀ ਲੱਗੀ ਲਗਾਈ ਰਹਿ ਜਾਂਦੀ ਹੈ, ਜਾ ਕੇ ਬੋਲ ਮਾਰਾਂਗੇ ਖੜ ਕੇ ਸਕੂਟੀ ਦੇ ਕੋਲ, ਬਾਈ ਘਰੇ ਆ, ਉਦੋਂ ਪਤਾ ਲੱਗਦਾ ਹੱਥਾਂ ਚੋਂ ਨਿਕਲ ਗਿਆ ਆ ਗਈ ਪਹਿਲਾਂ ਤੁਹਾਡੇ ਭਾਂਡਿਆਂ 'ਚ ਆ ਬੜੀ, ਇਹਨੂੰ ਰੋਕੋ ਕਿਸੇ ਲੋਟ। ਵੀਹ ਵਾਰੀ ਦੇਖੀਆਂ ਲੱਤਾਂ ਤੋੜੀਆਂ ਨੇ ਘਰੇ। ਮੇਰੇ ਸਾਥੀ ਜਾ ਕੇ ਪਸ਼ੂਆਂ ਆਈਆਂ ਖੁੰਡੀਆਂ ਕੋਲੇ ਜਾਂਦੀ ਹੈ, ਇਹ ਚਾਬੀ ਲੱਗੀ ਭੁੱਲ ਜਾਂਦਾ, ਮੋਟਰਸਾਈਕਲ ਤਾਂ ਲੱਗੀ ਰਹਿ ਜੂ, ਕਿੱਕ ਮਾਰੇ ਬਿਨਾਂ ਤਾਂ ਨਹੀਂ ਹੁੰਦਾ।
ਹਾਂ। ਹਾਂ। ਨਹੀਂ ਹੁੰਦਾ।
ਇਹਦਾ ਜਾ ਕੇ ਆਪਾਂ ਨੂੰ ਆਦਤ ਹੁੰਦੀ ਹੈ ਪਿੰਡਾਂ ਵਾਲਿਆਂ ਨੂੰ, ਕਿਵੇਂ ਆ ਕੀ ਹਾਲ ਆ, ਬਸ ਫੇਰ ਹੀ ਨਹੀਂ ਤਾਂ ਭੱਜੀ ਨਹੀਂ ਇਹ। ਇਹ ਇਹ ਜਿਹੋ ਜਿਹੀਆਂ ਚੀਜ਼ਾਂ ਸੰਭਾਲਾ ਉਹਦੇ ਤੇ ਬੜੇ ਸ਼ਰਦੇ।
ਹਾਂ। <coughs>
ਹੁਣ ਪੇਂਡੂ ਬੰਦਿਆਂ ਨੂੰ ਨਹੀਂ ਇਸ ਬਾਰੇ ਗਿਆਨ।
ਤੁਸੀਂ ਤੁਸੀਂ ਕਹਿੰਦੇ ਤੁਸੀਂ ਤੁਸੀਂ ਇੱਕ ਗੱਲ ਕਹਿੰਦੇ ਸੀ ਕਹਿੰਦੇ ਸੀ ਜੋ ਜੋ ਆਪਾਂ ਗੱਡੀ 'ਚ ਬੈਠੇ ਸੀ, ਤੁਸੀਂ ਆਖਿਆ ਵੀ ਗੱਡੀ ਤਾਂ ਸਾਡੇ ਕੋਲ ਹੈਗੀ ਆ ਉਹ ਐਕਸ ਯੂ ਵੀ, ਪਰ ਮੈਂ ਚਲਾਉਂਦਾ ਨਹੀਂ। ਕਿਉਂ ਚਲਾਉਂਦੇ ਕਿਉਂ ਨਹੀਂ?
ਮੈਂ ਤਾਂ ਨਹੀਂ ਚਲਾਉਂਦਾ ਜੀ। ਇਹ ਵੀ ਗੱਡੀਆਂ ਨਾ ਜਿਹੜੀਆਂ, ਇਹ ਵੀ ਮੈਂ ਸਾਰਿਆਂ ਨੂੰ ਹੀ ਕਹਿੰਦਾ ਇਹ ਵੀ ਇਹ ਜਿਹੜੀ ਚੀਜ਼ ਹੈ ਇਹ ਕੋਈ ਆਮ ਬੰਦੇ ਦੇ ਚਲੋ ਐਕਸੀਡੈਂਟ ਅਸੀਂ ਤਾਂ ਹੀ ਕਰਦੇ।
ਹੂੰ। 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 ਹਾਂ।
ਸੁਣ ਲਓ ਗੱਲ, ਪੁੱਛੋ ਮੰਡੀ ਤੋਂ, ਪੁੱਛੋ ਮੰਡੀ ਬੱਸ ਸਟੈਂਡ ਤੋਂ ਲੈ ਕੇ ਕੈਂਚੀਆਂ ਤਾਈਂ ਰਸ਼ ਹੈ, ਇੰਨਾ ਜ਼ਿਆਦਾ ਰਸ਼ ਹੈ ਕੋਈ ਅੰਤ ਨਹੀਂ।
ਹੂੰ। ਹਾਂ। ਬਿਲਕੁਲ।
ਠੀਕ ਹੈ ਜੀ। ਉੱਥੇ ਤੁਸੀਂ ਨਿਗਾਹ ਮਾਰੋ, ਕਿਸੇ ਵੱਡੇ ਬੰਦੇ ਨੂੰ ਫਾਰਚੂਨਰ ਫੜਾ ਦਿਓ,
ਹਾਂ। ਜਿਹਨੂੰ ਜਿਹੜਾ ਅਣਜਾਣ ਜਿਹੜਾ ਅਣਜਾਣ ਆ।
ਮੇਰੇ ਵਰਗੀ ਸੱਠ ਸਾਲ ਦੀ ਮੰਨ ਲਓ ਉਮਰ ਹੈ, ਹਾਂ ਜਿਹੜਾ ਅਣਜਾਣਾ ਪਚਵੰਜਾ ਸੱਠ ਸਾਲ ਦੀ ਉਮਰ ਹੈ ਯਾਰ, ਬੰਦੇ ਨੂੰ ਫਾਰਚੂਨਰ ਫੜਾ ਲਓ, ਉਹਨੇ ਚਲਾਇਆ ਤਾਂ ਪੱਚੀ ਗਿਆਰਾਂ ਯਾਰ, ਹੈ ਨਾ, ਉਹਦੀ ਆਵਾਜ਼ ਐ ਨਹੀਂ ਪਤਾ ਉਹਦੇ ਕੰਨਾਂ ਚੋਂ ਹਜੇ ਨਿਕਲੀ ਨਾ ਹੋਵੇ, ਕੁੱਤ ਕੁੱਤ ਕੁ ਕੁ ਕੁਆ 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 ਕੁੱਤ ਕੁੱਤ ਕੁ ਕੁ ਕੁਆ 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 ਕੁਆ, ਹਜੇ ਕੁੱਤੀਆਂ ਹੀ ਬੁਲਾਉਂਦਾ ਬੋਲੀ ਜਾਂਦਾ ਉਹਦੇ ਕੰਨਾਂ ਚੋਂ ਜਦੋਂ ਦਾ ਚੱਲਿਆ ਵਾ, ਹੈ ਨਾ।
ਹੂੰ। ਹਾਂ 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 ਹਾਂ
ਤੇ ਉਹ ਬੰਦੇ ਨੂੰ ਫੜਾਤੀ ਯਾਰ ਆਪਾਂ ਇੰਨੇ ਵੀ ਉਹਦੇ ਚ ਉਹ ਹੁੰਦੇ ਆ ਫੰਕਸ਼ਨ, ਇੰਨੇ ਫੰਕਸ਼ਨ ਵਾਲੀ ਚੀਜ਼ ਫੜਾਤੀ, ਵਿਚਾਲੇ ਖੜ ਜਾਂਦੇ ਆ, ਪਿੱਛੇ ਮੇਰੇ ਵਰਗੇ ਖੜੇ ਕਰੀ ਜਾਣਗੇ, ਉਹ ਤੋਰ ਲਾ ਅੰਨੇ ਯਾਰ ਤੋਰ ਲਾਂਗੇ ਇਹਨੂੰ, ਬੇਧਮਾਕਾ ਗੱਡੀ ਐਡੀ ਲਈ ਫਿਰਦਾ, ਇਹਨੂੰ ਸੁਰਤੀ ਨਹੀਂ।
ਹਾਂ
ਜਦੋਂ ਜਾ ਕੇ ਕੋਲੇ ਦੇਖੀਦਾ ਉਹਨੂੰ ਆਖਦਾ ਭਾਈ ਸਾਹਿਬ ਕਹਾਂ ਤੋਰ ਲਾ, ਓਏ ਆ ਦੇਖੀ ਮਾੜਾ ਜਿਹਾ ਯਾਰ ਸੂਈ ਇਹਦੀ ਕਿੱਥੇ ਗਈ ਖੜੀ ਹੈ, ਇਹ ਤਾਂ ਹਲਦੀ ਨਹੀਂ ਜਮਾਂ। ਵੀ ਜਦੋਂ ਤੈਨੂੰ ਇਹਦੇ ਫੰਕਸ਼ਨ ਬਾਰੇ ਨਹੀਂ ਪਤਾ, ਮੈਥੋਂ ਆਪ ਤੋਂ ਹੋਈ ਇਹ ਗੱਲ, ਲੈ ਤੁਹਾਨੂੰ ਆਪ ਤੋਂ ਦੱਸ ਦਿੰਦਾ ਮੈਂ।
ਹਾਂ
ਮੈਨੂੰ ਗੱਡੀ ਇਲੈਕਟ੍ਰੋਨਿਕ ਗੱਡੀ ਫੜਾਤੀ ਬੱਸ, ਬੱਸ ਨਾਲੇ ਮੈਂ ਬੱਸ ਦਾ ਕੰਮ ਕਰਦਾ।
ਹਾਂ ਹਾਂ
ਉਹ ਹੁਣ ਗੱਡੀਆਂ ਆਈਆਂ ਜਿਹਨਾਂ ਕਲਾਊਡ ਉਹ ਆਈਆਂ, ਸੁੱਚ ਲਾਏ ਤੋਂ ਪਹਿਲਾਂ ਬੋਲਦੀਆਂ, ਉਹਨੇ ਵਿਸਲ ਦੇਣੀ ਹੁੰਦੀ ਹੈ, ਠੀਕ ਹੈ ਜੀ।
ਹਾਂ ਹਾਂ ਹੂੰ।
ਵਿਸਲ ਦਿੱਤੀ ਉਹਨੇ ਕਰਨਾ ਹੁੰਦਾ, ਮੈਂ ਤਾਂ ਉਹਦੀ ਕੀ ਹੋਣੀ ਨਾ ਦਿਆ ਕਰਾਂ, ਮੈਂ ਤਾਂ ਪਹਿਲੇ ਸੁੱਚ ਮਰੋੜਦਾ ਕਰਾਂ, ਉਹ ਕਰੇ ਕਰੇ ਕੈਂ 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 ਖੜ ਜਾ ਕਰੇ ਕੈਂ ਕੈਂ ਕੈਂ।
ਹਾਂ ਹਾਂ
ਮੈਂ ਮਿਸਤਰੀ ਨੂੰ ਫੋਨ ਲਾਇਆ, ਮੈਂ ਕਿਹਾ ਮਿਸਤਰੀ ਸਾਹਿਬ ਯਾਰ ਨਵੀਂ ਗੱਡੀ ਆ ਕੀ ਗੱਲ?
ਹਾਂ
ਉਹ ਕਹਿੰਦਾ ਇਹ ਸੁੱਚ ਤਾਂ ਇਹਦੀ ਪੂਰੀ ਲੱਗ ਲੈਣ ਦੇ, ਮਗਰ ਦੀ ਮਗਰ ਸੁਣ ਦੇਣਾ, ਤੂੰ ਇਹਨੂੰ ਮਾੜੀ ਵਿਸਲ ਪੂਰੀ ਵੱਜਣ ਦੇ, ਫੇਰ ਦੇਖ ਫੇਰ ਦੱਸੀ ਮੈਨੂੰ।
ਹਾਂ। ਹੂੰ।
ਮੈਂ ਵਿਸਲ ਪੂਰੀ ਵੱਜੀ, ਜਦੋਂ ਮਾਰਕੀਟ ਵਾਲੀ ਵਿਸਲ ਮੈਂ ਸਾਹਿਬ ਮਾਰੀ ਤੁਰ ਪਈ। ਇਹ ਬੜਾ ਚੱਲਿਆ ਜੀ ਰਿਵਾਜ, ਪਿਛਲੇ ਪਾਸੇ ਕੱਖਾਂ ਵਾਲੀ ਰੇਹੜੀ ਜਿੱਡੇ ਲਾਈ ਬੈਠੇ ਆ, ਉਹ ਕਰਨਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਉਹ ਕਰਦੇ ਕੀ ਆ।
ਹਾਂ।
ਡਮ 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 ਡਮ, ਮੈਨੂੰ ਪਿਛਲੀ ਬਾਜ਼ ਤਾਂ ਸੁਣਦੀ ਨਹੀਂ, ਕੱਲੀ ਡਮ ਡਮ। ਹੁਣ ਤਾਂ ਜੇ ਕਾਰ ਆਉਂਦੀ ਹੈ ਤਾਂ ਵੀ ਕੱਲੋ ਕੋਲੇ ਫਾਟਕ ਤੇ ਖੜ ਜਾਂਦੀ, ਆਪ ਐ ਦੇਖੀ ਜਾਂਦੇ ਫਾਟਕ ਕਦੋਂ ਖੁੱਲੂ, ਤੇ ਕੱਲੀ ਕਰੀ ਜਾਂਦੇ ਠਮ ਠਮ ਠਮ।
ਹਾਂ ਹਾਂ
ਉਦੋਂ ਪਤਾ ਲੱਗਦਾ ਵੀ ਕਾਰ ਆ ਖੜੀ ਤੇਰੇ ਕੋਲੇ। ਵੀ ਕਹਿੰਦਾ ਕਾਰ ਤਾਂ ਬੋਲਦੀ ਨਹੀਂ ਆ, ਵਿੱਚ ਕੀ ਹੋਈ ਜਾਂਦਾ ਇਹਦੇ, ਜਿਵੇਂ ਕੋਈ ਡਲੇ ਮਾਰੀ ਜਾਂਦਾ ਹੁੰਦਾ। ਵੀ ਜਿਹੜੀ ਚੀਜ਼ ਜਿਸ ਕੰਮ ਵਾਸਤੇ ਬਣੀ ਹੈ ਉਸ ਵਾਸਤੇ ਬਣਾ ਕੇ ਚੱਲੋ।
ਹੂੰ ਹੂੰ
ਤੁਹਾਡਾ ਕੰਮ ਹੈ ਇਹਨੂੰ ਇਸੇ ਕੰਮ ਵਾਸਤੇ ਬਣਾ ਕੇ ਚੱਲੋ।
ਹਾਂ
ਇਵੇਂ ਕਰ ਤੂੰ ਕਦੇ ਆ ਕਰੰਟ ਵਾਲੀ ਸਕੂਟਰੀ, ਬਾਬਾ ਫਾਟਕ ਤੇ ਖੜਾ, ਵੀ ਉਹੋ ਜਿਹੀਆਂ ਚੀਜ਼ਾਂ ਦੇ ਮੁਤਾਬਕ ਸਾਨੂੰ ਨਾ ਰਹਿਣਾ ਪਊਗਾ, ਦੇਖਣੀਆਂ ਜ਼ਰੂਰੀ ਹੈ।
ਹਾਂ ਹਾਂ।